ਅੱਜ ਤੋਂ ਪੰਜ ਸਾਲ ਪਹਿਲਾਂ ਇੱਕ ਲੁਧਿਆਣੇ ਵਿੱਚ ਮਰਡਰ ਹੋਇਆ। ਮਰਡਰ ਵੀ ਇੱਕ ਚੌਵੀ ਸਾਲ ਦੇ ਨੌਜਵਾਨ ਦਾ ਹੋਇਆ। ਪੁਲਿਸ ਨੇ ਐਫ ਆਈ ਆਰ ਤਾਂ ਜ਼ਰੂਰ ਦਰਜ ਕਰ ਲਈ, ਪਰ ਹਲੇ ਤੱਕ ਇਸ ਮਾਮਲੇ ਵਿੱਚ ਇਨਸਾਫ ਨਹੀਂ ਮਿਲਿਆ। ਤੁਸੀਂ ਸੋਚੋ ਉਸ ਮਾਂ-ਬਾਪ ਨਾਲ ਕੀ ਗੁਜ਼ਰ ਰਹੀ ਹੋਣੀ ਹੈ ਜਿਨ੍ਹਾਂ ਦਾ ਇੱਕ ਨੌਜਵਾਨ ਜਿਹੜਾ ਪੁੱਤ ਹੈ, ਪਹਿਲੇ ਉਹ ਚਲਾ ਗਿਆ, ਉਸ ਤੋਂ ਬਾਅਦ ਉਹ ਮਾਂ-ਬਾਪ ਜਿਹੜੇ ਆ ਇਨਸਾਫ ਲਈ ਦਰ-ਦਰ ਦੀ ਠੋਕਰਾਂ ਖਾ ਰਹੇ ਨੇ। ਕਦੀ ਕਿਸੇ ਪੁਲਿਸ ਅਫਸਰ ਕੋਲ ਜਾ ਰਹੇ ਨੇ, ਕਦੀ ਕਿਸੇ ਪੁਲਿਸ ਅਫਸਰ ਕੋਲ, ਕਦੀ ਕਿਸੇ ਅਦਾਲਤ 'ਚ, ਕਦੀ ਕਿਸੇ ਅਦਾਲਤ 'ਚ। ਅੱਜ ਉਹ ਚੰਡੀਗੜ੍ਹ ਮੀਡੀਆ ਦੇ ਸਾਹਮਣੇ ਆਏ ਨੇ। ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਬੜੇ ਪੁਲਿਸ ਦੇ ਉੱਤੇ ਬੜੇ ਸੀਰੀਅਸ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਜਿਹੜਾ ਚੌਵੀ ਸਾਲ ਦਾ ਸੀ, ਮਰਡਰ ਹੋਇਆ, ਪਰਚਾ ਦਰਜ ਹੋਇਆ, ਪਰ ਪੁਲਿਸ ਨੇ, ਕਿਉਂਕਿ ਦੂਜੀ ਪਾਰਟੀ ਜਿਹੜੀ ਹੈ ਬੜੀ ਪ੍ਰਭਾਵਸ਼ਾਲੀ ਹੈ, ਪਰ ਪੁਲਿਸ ਨੇ ਇਸ ਮਾਮਲੇ ਵਿੱਚ ਪ੍ਰਭਾਵ ਦੇ ਅੰਡਰ ਆ ਕੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਹੁਣ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾਡੇ ਨਾਲ ਬਲਵਿੰਦਰ ਸਿੰਘ ਹੈ ਤੇ ਮਹਿੰਦਰ ਕੌਰ ਹੈ, ਜੋ ਕਿ ਦਇਆ ਸਿੰਘ ਦੇ ਮਦਰ ਫਾਦਰ ਨੇ, ਔਰ ਦਇਆ ਸਿੰਘ ਦੀ ਅੱਜ ਤੋਂ ਪੰਜ ਸਾਲ ਪਹਿਲਾਂ ਲੁਧਿਆਣਾ ਵਿੱਚ ਮਰਡਰ ਹੋ ਗਿਆ ਸੀ ਅਕਤੂਬਰ ਉੱਨੀ ਚ। ਸਰ, ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਬੇਟੇ ਦਾ ਜੋ ਮਰਡਰ ਹੋਇਆ, ਉਹਦਾ ਇਨਸਾਫ ਮਿਲਣਾ ਚਾਹੀਦਾ। ਪਰ ਸਾਨੂੰ
ਇਹ ਮਰਡਰ ਕਿੱਦਾਂ ਹੋਇਆ, ਥੋੜਾ ਜਿਹਾ ਦੱਸੋਗੇ?
ਮਰਡਰ ਨਾਲ ਇਹ ਗਿੱਲ ਪਿੰਡ ਬਚਿੱਤਰ ਨਗਰ ਦੇ ਵਿੱਚ ਸੱਤ ਮੁੰਡੇ ਰਹਿ ਰਹੇ ਸੀਗੇ। ਸੱਤਵਾਂ ਸਾਡਾ ਬੇਟਾ ਸੀ, ਛੇ ਦੂਜੇ ਸੀਗੇ।
ਜੀ।
ਉਸ ਜਗ੍ਹਾ ਇੱਕੇ ਜਗ੍ਹਾ ਤੇ ਰਹਿ ਰਹੇ ਸੀਗੇ। ਹੁਣ ਜਦੋਂ ਜਿਹੜੇ ਛੇ ਮੁੰਡੇ ਸੀਗੇ, ਉਹ ਕਹਿੰਦੇ ਅਸੀਂ ਘਰੋਂ ਘਰੀ ਚਲੇ ਗਏ ਦੋ ਦਿਨ ਪਹਿਲਾਂ।
ਜੀ ਜੀ।
ਇੱਕ ਮੁੰਡਾ ਕਹਿੰਦਾ ਮੈਂ ਦੋ ਦਿਨ ਪਹਿਲਾਂ ਪੀਜੀ ਛੱਡ ਗਿਆ।
ਜੀ।
ਤੇ ਕੀ ਉਹਨਾਂ ਨੇ ਜਦੋਂ ਪੀਜੀ ਛੱਡਣੀ ਸੀਗੀ ਜਾਂ ਘਰੋਂ ਘਰੀ ਜਾਣਾ ਸੀ, ਸਾਡੇ ਬੇਟੇ ਦਾ ਉਦੋਂ ਹੀ ਕਤਲ ਹੋਣਾ ਸੀ? ਜੇ ਕਤਲ ਹੀ ਹੋਇਆ ਬੇਟੇ ਦਾ, ਫਿਰ ਉਹ ਸੀਟੀਸੀ ਕੈਮਰੇ 'ਚ ਕਿੱਥੋਂ ਆ ਗਏ?
ਹੂੰ ਹੂੰ
ਸੀਟੀਸੀ ਕੈਮਰੇ 'ਚ ਉਹਨਾਂ ਉਹ ਨਹੀਂ ਆਉਣੇ ਚਾਹੀਦੇ ਸੀਗੇ ਜਦ ਉਹਨਾਂ ਨੇ ਕਤਲ ਹੀ ਨਹੀਂ ਕੀਤਾ। ਜਦ ਉਹ ਘਰੋਂ ਘਰੀ ਗਏ ਆ, ਉਹ ਸੀਟੀਸੀ ਕੈਮਰੇ ਸਾਰੇ ਆਮ ਪਛਾਣੇ ਜਾਂਦੇ ਆ।
ਹੂੰ
ਸਾਡੇ ਕੋਲੇ ਫੋਟੋ ਆ, ਸਾਡੇ ਕੋਲੇ ਪ੍ਰੂਫ ਆ, ਸਾਡੇ ਕੋਲੇ ਬਾਈ ਪ੍ਰੂਫ ਬੇਟੇ ਦੇ ਆ, ਜਿਹਦੇ ਵਿੱਚੋਂ ਚੌਦਾਂ ਪ੍ਰੂਫ ਸਾਡੇ ਕੋਲੇ ਬਹੁਤ ਜ਼ਿਆਦਾ ਤਕੜੇ ਆ, ਜਿਹੜੇ ਕਿ ਸਰੇਆਮ ਪਤਾ ਲੱਗ ਰਿਹਾ ਸਾਡੇ ਬੇਟੇ ਦਾ ਕਤਲ ਕੀਤਾ। ਉਸ ਉਹਦੇ ਉਹਦੇ ਵਿੱਚ ਜਿਹੜੀ ਆਪਣੀ ਪੁਲਿਸ ਆ, ਪੁਲਿਸ ਨੇ
ਹਾਂਜੀ।
ਸਾਢੇ ਛੇ ਵਜੇ ਡੈੱਡ ਬੋਡੀ ਮੋਰਚਰੀ ਚ ਲਾਤੀ। ਨਾਲ ਅਸੀਂ ਸਾਨੂੰ ਜਾ ਕੇ ਸਾਢੇ ਚਾਰ ਵਜੇ ਦੂਜੇ ਦਿਨ, ਉਸੇ ਦਿਨ ਸਾਢੇ ਚਾਰ ਵਜੇ ਪਤਾ ਲੱਗਿਆ। ਉਸ ਦਿਨ ਮੈਂ ਵੀ ਨਾਲ ਆਇਆ ਸੀਗਾ ਤੇ ਪੁਲਿਸ ਕਹਿੰਦੀ ਵੀ ਅਟੈਕ ਹੋ ਗਿਆ। ਅਸੀਂ ਆਖਿਆ ਬਈ ਅਟੈਕ ਹੋ ਗਿਆ ਚਾਹੇ ਕੁਝ ਵੀ ਹੋ ਗਿਆ, ਸਾਨੂੰ ਤੁਸੀਂ ਵੀ ਬੱਚੇ ਦੀ ਡੈੱਡ ਬੋਡੀ ਦਿਖਾਓ। ਉਹਨਾਂ ਨੇ ਬੱਚੇ ਦੀ ਸਾਨੂੰ ਡੈੱਡ ਬੋਡੀ ਨਹੀਂ ਦਿਖਾਈ। ਜਦੋਂ ਕਹਿੰਦੇ ਸਾਡੇ ਤੇ ਯਕੀਨ ਕਰੋ ਵੀ ਅੱਜ ਕੱਲ੍ਹ ਅਟੈਕ ਬਹੁਤ ਕਿਸਮ ਦੇ ਆ, ਬਹੁਤ ਤਰੀਕੇ ਦੇ ਅਟੈਕ ਆ ਜਿਹੜੇ ਕਿ ਆਮ ਹੋ ਜਾਂਦੇ ਆ, ਵੀ ਇਹ ਅਟੈਕ ਹੋ ਗਿਆ ਵੀ ਤੁਹਾਡੇ ਸਾਹਮਣੇ ਹੀ ਆ ਜਾਣਾ। ਅਸੀਂ ਉਸ ਤੋਂ ਬਾਅਦ ਦੇ ਵਿੱਚ ਦੂਜੇ ਦਿਨ ਫਿਰ ਬਾਅਦ ਚ ਬੱਚੇ ਦੀ ਮੌਤ ਬਹੁਤ ਵੱਡੀ ਹੁੰਦੀ ਆ, ਬਹੁਤ ਕੁਛ ਹੁੰਦਾ। ਮੈਂ ਲੀਵਰ ਦਾ ਪੇਸ਼ੈਂਟ ਸੀਗਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਵੀ, ਹੁਣ ਵੀ ਮੈਂ ਲੀਵਰ ਦਾ ਪੇਸ਼ੈਂਟ ਆ, ਤੁਰਿਆ ਫਿਰਦਾ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਦੂਜੇ ਦਿਨ ਨਹੀਂ ਆ ਸਕਿਆ ਕਿਉਂਕਿ ਸਾਡੇ ਪਿੰਡ ਦਾ ਸਰਪੰਚ ਉਹ ਵੀ ਕੁਛ ਹੋਰ ਵੀ ਬੰਦੇ ਕਹਿਣ ਲੱਗੇ ਵੀ ਜਦੋਂ ਪੁਲਿਸ ਇੰਨਾ ਵਿਸ਼ਵਾਸ ਦਿਵਾਉਂਦੀ ਆ ਵੀ ਅਟੈਕ ਹੋ ਗਿਆ, ਤੂੰ ਬਲਵਿੰਦਰ ਨਾ ਜਾ। ਮੈਂ ਨਹੀਂ ਗਿਆ। ਤੇ ਜਦੋਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਦੂਸਰੇ ਦਿਨ ਛੱਤੀ ਘੰਟੇ ਬਾਅਦ ਡੈੱਡ ਬੋਡੀ ਦਿੱਤੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ। ਇਹ ਮੇਰੇ ਭਤੀਜਿਆਂ ਨੇ ਤੇ ਕੁਛ ਪਿੰਡ ਦੇ ਮੋਹਤਬਰ ਬੰਦਿਆਂ ਨੇ ਰੌਲਾ ਪਾਇਆ ਵੀ ਇਹ ਤਾਂ ਮੁੰਡਾ ਸਾਡਾ ਕਤਲ ਆ, ਵੀ ਇਸ ਦੇ ਕਤਲ ਆ ਤੇ ਇਹਦੀ ਐਫ ਆਈ ਆਰ ਦਰਜ ਕਰੋ। ਉਹ ਕਹਿੰਦੇ ਐਫ ਆਈ ਆਰ ਕੱਲ੍ਹ ਨੂੰ ਦਰਜ ਕਰਾ ਦਿਓ। ਤੇ ਉਹਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਸੀ ਟੀ ਸੀ ਕੈਮਰੇ ਲਾਵਾਂਗੇ, ਜੋ ਸੀ ਟੀ ਸੀ ਕੈਮਰਿਆਂ ਦੇ ਆਧਾਰ ਤੇ ਆਊ ਕੱਲ੍ਹ ਨੂੰ ਲਾਵਾਂਗੇ ਤੇ ਉਸ ਦੇ ਹਿਸਾਬ ਤੇ ਅਸੀਂ ਇਹਦੀ ਬਣਦੀ ਕਾਰਵਾਈ ਕਰਾਂਗੇ, ਜੋ ਕਿ ਸਾਡੇ ਕੋਲੇ ਏ ਐਸ I Jagtar Singh ਦੀ ਹੱਥ ਲਿਖਤ ਸਾਡੇ ਕੋਲ ਹੈ, ਸਾਡੇ ਕੋਲ ਹੈ ਜਗਤਾਰ ਸਿੰਘ ਦੀ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੋਨਿਕਾ ਸੀ, ਜਦੋਂ ਇੰਨੇ ਚੌਦਾਂ ਪ੍ਰੂਫ ਆ, ਮੋਨਿਕਾ ਡਾਕਟਰ, ਉਹਦਾ ਹੱਕ ਇਹ ਨਹੀਂ ਸੀ ਬਣਦਾ ਕਿ ਵੀ ਮੈਂ ਇਕੱਲੀ ਪੋਸਟਮਾਰਟਮ ਕਰਾਂ, ਮੈਂ ਬੋਰਡ ਲਵਾਂ, ਅਕਸਰ ਕਿਸੇ ਦਾ ਧੀ ਪੁੱਤ ਆ, ਇਹਦੀ ਮੈਂ ਇਹਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੀ ਹਾਂ, ਉਹ ਮਾਂ ਬਾਪ ਨਾਲ ਖਿਲਵਾੜ ਕਰ ਰਹੀ ਹਾਂ, ਵੀ ਉਹਦਾ ਨਹੀਂ ਇਹ ਹੱਕ ਬਣਦਾ ਸੀਗਾ, ਉਹਦਾ ਬੋਰਡ ਵਹਾ ਕੇ ਹੱਕ ਬਣਦਾ ਸੀ। ਉਹ ਵੀ ਛੱਤੀ ਘੰਟੇ ਬਾਅਦ ਪੋਸਟਮਾਰਟਮ ਕੀਤਾ। ਛੱਤੀ ਘੰਟੇ ਬਾਅਦ ਦੇ ਵਿੱਚ ਤਾਂ ਇਹਦਾ ਹੱਕ ਇਹੀ ਬਣਦਾ ਸੀਗਾ ਵੀ ਬੋਰਡ ਪਾਉਂਦੀ। ਚਲੋ ਪਹਿਲੇ ਦਿਨ ਨਹੀਂ ਡਾਕਟਰ ਹੋਣਗੇ, ਦੂਜੇ ਦਿਨ ਤਾਂ ਡਾਕਟਰ ਇਕੱਠੇ ਕਰਦੇ, ਦੂਜੇ ਦਿਨ ਡਾਕਟਰ ਇਕੱਠੇ ਕਰਦੇ, ਜਿਹੜਾ ਕਿ ਸਾਨੂੰ ਅੱਜ ਇਨਸਾਫ ਮਿਲਦਾ। ਸਾਨੂੰ ਹਜੇ ਤੱਕ ਧੱਕੇ ਨਹੀਂ ਖਾਣੇ ਚਾਹੀਦੇ ਸੀ, ਜਦ ਕਿ ਇੰਨੇ ਪ੍ਰੂਫ ਹੋਣ ਦੇ ਬਾਅਦ ਚਾਰੇ ਆਫੀਸਰ ਇਹਦੀ ਡੈੱਡ ਬੋਡੀ ਦੇ ਕੋਲ ਖੜ੍ਹੇ ਆ। ਡੈੱਡ ਬੋਡੀ ਦੇ ਕੋਲ ਖੜ੍ਹਨ ਦੇ ਬਾਵਜੂਦ ਵੀ ਉਹਨਾਂ ਨੇ ਇੰਨੇ ਪ੍ਰੂਫ ਦੇਖਣ ਦੇ ਬਾਵਜੂਦ ਮੌਕੇ ਤੇ ਐਫ ਆਈ ਆਰ ਦਰਜ ਨਹੀਂ ਕੀਤੀ। ਚਲੋ ਐਫ ਆਈ ਆਰ ਦਰਜ ਨਹੀਂ ਕੀਤੀ, ਮੰਨ ਲਓ, ਇਹਦੇ ਫਿੰਗਰਪ੍ਰਿੰਟ ਵੀ ਲੈਣ ਦਾ ਹੱਕ ਸੀ। ਉਸ ਤੋਂ ਬਾਅਦ ਜਿਹੜੇ ਛੇ ਮੁੰਡੇ ਸੀਗੇ ਉਹਨਾਂ ਦੇ ਇਹਨਾਂ ਨੇ ਜਿਹੜੇ ਈਸ਼ਰ ਪੁਲ ਤੇ ਜਦੋਂ ਉਹ ਆਪਣੇ ਸੀ ਟੀ ਸੀ ਕੈਮਰਿਆਂ ਦੇ ਵਿੱਚ ਆ ਗਏ, ਉੱਥੋਂ ਡੰਪ ਚੱਕਣ ਦਾ ਹੱਕ ਸੀ।
ਉਹਨਾਂ ਦਾ ਵੀ ਡੰਪ ਚੱਕਣ ਦਾ ਹੱਕ ਸੀ ਮੋਬਾਈਲਾਂ ਦਾ, ਉੱਥੇ ਪਤਾ ਲੱਗ ਜਾਂਦਾ ਵੀ ਇਹ ਮੁੰਡਿਆਂ ਨੇ ਕਿਹੜੇ ਮੋਬਾਈਲ ਵਰਤੇ ਆ। ਜਦ ਕਿ ਇਹ ਕਹਿੰਦੇ ਵੀ ਮੁੰਡੇ ਤਾਂ ਘਰੋਂ ਘਰੀ ਸੀਗੇ, ਮੁੰਡੇ ਘਰੋਂ ਘਰੀ ਸੀ, ਇਹਨਾਂ ਕੋਲ ਸਿਰਫ ਕਾਲ ਡਿਟੇਲਾਂ ਹੀ ਪੰਜ ਦਿਨ ਦੀਆਂ ਕੱਢੀਆਂ ਅਸੀਂ।
ਕਾਰ ਲੋਕੇਸ਼ਨਾਂ ਕਢਾ ਲਵਾਂਗੇ।
ਹਾਲਾਂਕਿ ਸਾਡੇ ਕੋਲ ਪ੍ਰੂਫ ਹੈਗੇ ਆ ਉਹਦੇ ਰਿਕਾਰਡਾਂ ਦੇ, ਤੇ ਅਸੀਂ ਇਹਨਾਂ ਨੂੰ ਬਾਰ-ਬਾਰ ਫੋਨ ਲਾ ਕੇ, ਕੁਛ ਕੋਲ ਆਣ ਕੇ, ਕੁਛ ਫੋਨ ਲਾ ਕੇ ਕਹਿੰਦੇ ਰਹੇ ਹਾਂ ਵੀ ਸਾਡੀ ਤੁਸੀਂ ਕਾਲ ਡਿਟੇਲਾਂ ਦੋ ਸਾਲ ਦੀਆਂ ਕੱਢੋ। ਫਿਰ ਅਸੀਂ ਐਫ ਆਈ ਆਰ ਦੇ ਵੀ ਸਾਡੇ ਕੋਲੇ ਪ੍ਰੂਫ ਹੈਗੇ ਆ, ਜੋ ਕਿ ਅਸੀਂ ਇਹਨਾਂ ਨੂੰ ਕਹਿੰਦੇ ਰਹੇ, ਪਰ ਇਹਨਾਂ ਨੇ ਸਾਡੀ ਕੋਈ ਕੰਨ ਪਾਈ ਨਹੀਂ ਸੁਣੀ।
ਪ੍ਰਮੋਦ
ਫਿਰ ਅਸੀਂ ਇਹਨਾਂ ਨੂੰ ਈਸ਼ਰਪੁਰ ਦੇ ਇੱਕ ਸਾਲ ਤੱਕ ਜ਼ੋਰ ਲਾਉਂਦੇ ਰਹੇ ਵੀ ਡੰਪ ਚੱਕੋ, ਡੰਪ ਚੱਕੋ। ਡੰਪ ਇਹਨਾਂ ਨੇ ਚੱਕਿਆ ਨਹੀਂ, ਕਿਉਂਕਿ ਮਨਿਆਦ ਲੰਘਾ ਰਹੇ ਸੀਗੇ। ਮਨਿਆਦ ਲੰਘਾ ਕੇ ਫਿਰ ਉਹ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਕਹਿੰਦੇ ਹੁਣ ਡੰਪ ਚੱਕਿਆ ਨਹੀਂ ਜਾਂਦਾ ਕਿਉਂਕਿ ਮਨਿਆਦ ਲੰਘ ਗਈ, ਕਾਲ ਡਿਟੇਲਾਂ ਨਿਕਲਦੀਆਂ ਨਹੀਂ, ਸਾਲ ਲੰਘ ਗਿਆ। ਅਸੀਂ ਅਸੀਂ ਕਿਹਨੂੰ ਕਿੱਧਰ ਜਾਈਏ, ਅਸੀਂ ਕਿਸ ਨੂੰ ਕਹੀਏ ਵੀ ਸਾਡਾ ਇਹ ਕੁਛ ਹੋ ਰਿਹਾ, ਸਾਡੇ ਨਾਲ ਇੰਨਾ ਧੱਕਾ ਹੋ ਰਿਹਾ। ਅਸੀਂ ਕਿਸ ਨੂੰ ਲਾਂਭਾ ਦੇ ਸਕਦੇ ਹਾਂ? ਕਿਸੇ ਨੂੰ ਲਾਂਭਾ ਕਿਵੇਂ ਦੇਈਏ? ਕੀ ਪਤਾ ਲੱਗੇ ਸਾਨੂੰ ਵੀ ਅਸੀਂ ਕਿਹਦੇ ਜਾ ਕੇ ਗੱਲ।
ਇਹ ਇਹ ਮਤਲਬ ਦੇਖੋ ਤੁਸੀਂ, ਇੱਕ ਮਾਂ-ਬਾਪ ਦਾ ਦੁੱਖ ਹੈ। ਆਹ ਅ, ਕਹਿੰਦੇ ਉਸ ਦਿਨ ਦੀ ਅ, ਮਤਲਬ ਫੋਟੋਆਂ ਹੈਗੀਆਂ। ਇਹਨਾਂ ਦਾ ਬੇਟਾ ਜਿਹੜਾ ਦਇਆ ਸਿੰਘ ਆ, ਉਹ ਸਕੂਟਰ ਤੇ ਆ ਔਰ ਤੁਸੀਂ ਦੇਖੋ ਇਸ ਦੇ ਉੱਤੇ ਚੰਡੀਗੜ੍ਹ ਦਾ ਨੰਬਰ ਜਿਹੜਾ ਸਕੂਟਰ ਦਾ, ਮੈਂ ਐਕਟਿਵਾ ਹੋਂਡਾ ਸਕੂਟਰ ਹੈਗਾ, ਜਿਸ ਦੇ ਉੱਤੇ ਇਹ ਇਸੀ ਤਰ੍ਹਾਂ ਮਤਲਬ ਕਿ ਪਿਆ ਹੋਇਆ ਅ, ਮਤਲਬ ਕਿ ਮਿਲਿਆ ਸੀਗਾ ਪੁਲਿਸ ਨੂੰ। ਇੱਥੇ ਹੋਰ ਵੀ ਫੋਟੋਆਂ ਹੈਗੀਆਂ, ਤੁਸੀਂ ਦੇਖੋ ਇਹ ਇਹ ਜਿਹੜੀ ਫੋਟੋ ਹੈਗੀ ਆ, ਇਹ ਦਇਆ ਸਿੰਘ ਦੀ ਆ, ਇਹ ਦਇਆ ਸਿੰਘ ਦੀ ਡੈੱਡ ਬੋਡੀ ਦੀ ਫੋਟੋ ਹੈਗੀ ਆ। ਤੇ
ਗਲੇ ਦੀ ਹੱਡੀ ਟੁੱਟੀ ਹੈ।
ਇਸ 'ਚ ਤੇ ਆਹ ਦੇਖੋ, ਆਹ ਕੁਝ ਪੁਲਿਸ ਵਾਲੇ ਹੈਗੇ ਆ ਜਿਹੜੇ ਕਿ ਨਾਲ ਖੜੇ ਆ।
ਉਹਦੀ ਉਹਦੀ ਉਹਨਾਂ ਦੀ ਐਕਟਿਵਾ ਵਾ, ਉਹਨੂੰ ਉਹੀ ਚਲਾ ਰਿਹਾ ਉਹਦੇ ਮਗਰ।
ਉਹ ਮਤਲਬ ਕਿ ਤੁਸੀਂ ਦੇਖੋ, ਤੇ ਉਸ ਤੋਂ ਬਾਅਦ ਐਫ ਆਈ ਆਰ ਵੀ ਹੋ ਜਾਂਦੀ ਹੈ। ਐਦਾਂ ਨਹੀਂ ਹੈ, ਕਿਉਂਕਿ ਇਹਨਾਂ ਨੇ ਜਦੋਂ ਸ਼ੋਰ ਮਚਾਇਆ,
ਇੱਕ ਸਾਲ ਬਾਅਦ।
ਇੱਕ ਸਾਲ ਬਾਅਦ।
ਇਹਨਾਂ ਨੇ ਜਦੋਂ ਸ਼ੋਰ ਮਚਾਇਆ ਤਾਂ ਪੁਲਿਸ ਨੇ ਐਫ ਆਈ ਆਰ ਵੀ ਕਰ ਲਈ, ਪਰ ਹਾਲੇ ਵੀ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਹੋਈ। ਸਾਡੇ ਨਾਲ ਦਇਆ ਸਿੰਘ ਜੀ, ਜਿਹੜੇ ਮ੍ਰਿਤਕ ਦਇਆ ਸਿੰਘ ਆ, ਉਹਨਾਂ ਦੀ ਮਦਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਤੁਹਾਡਾ ਕੀ ਕਹਿਣਾ ਹੈ?
ਬੇਟਾ, ਅਸੀਂ ਇਹੀ ਕਹਿੰਦੇ ਆ ਵੀ ਹਰ ਇੱਕ ਜਿੱਥੇ ਵੀ ਹੈਪਨ ਹੁੰਦਾ ਏ ਕੋਈ ਵੀ ਇਦਾਂ ਦਾ, ਤਾਂ ਉੱਥੇ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਆ, ਤੇ ਸਾਡੇ ਬੱਚੇ ਦੇ ਸੀਸੀਟੀਵੀ ਕੈਮਰੇ ਕਿਉਂ ਨਹੀਂ ਕੰਮ ਕੀਤੇ? ਜੇ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਸਾਡੇ ਬੱਚਿਆਂ ਨੇ, ਬੇਟਿਆਂ ਨੇ ਰੌਲਾ ਪਾਇਆ ਸੀਗਾ, ਇਹਨਾਂ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਪਹਿਲਾਂ ਕਿਉਂ ਕੀਤੀ? ਇਹਨਾਂ ਨੇ ਸਾਡੇ ਬੇਟਿਆਂ ਨੂੰ ਇਹ ਕਿਹਾ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਤੋਂ ਬਾਅਦ ਚ ਮਿਲੂਗੀ ਬਾਡੀ, ਛੱਤੀ ਘੰਟੇ ਬਾਅਦ। ਤੇ ਜਦੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਹੋ ਗਈ ਤਾਂ ਸਾਡੇ ਬੇਟਿਆਂ ਨੇ ਰੌਲਾ ਪਾਇਆ ਵੀ ਇਹ ਤਾਂ ਇਹਦਾ ਕਤਲ ਆ ਤੇ ਗਲੇ ਦੀ ਹੱਡੀ ਤੋੜੀ ਹੋਈ ਇਹਦੀ ਬੇਟਾ, ਕਿ ਇਹਦਾ ਕਤਲ ਆ।
ਜੀ,
ਤਾਂ ਇਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਪ੍ਰਮੋਦ ਐਸਐਚਓ ਨੇ, ਏਐਸਆਈ ਜਗਤਾਰ ਸਿੰਘ ਜੀ ਨੇ ਔਰ ਸੰਦੀਪ ਵਡੇਰਾ ਜੀ ਡੀਐਸਪੀ ਨੇ ਕਿਹਾ ਵੀ ਕੱਲ੍ਹ ਨੂੰ ਆ ਜਾਓ, ਅਣਪਛਾਤਿਆਂ ਤੇ ਐਫ ਆਈ ਆਰ ਦਰਜ ਹੋਊਗੀ। ਚਲੋ ਸੰਸਕਾਰ ਹੋ ਗਿਆ। ਅਸੀਂ ਉਹਨਾਂ ਦੀ ਕਹਿੰਦੇ ਵੀ ਜੇ ਤੁਸੀਂ ਧਰਨਾ ਵੀ ਲਾਉਂਦੇ ਆ ਤਾਂ ਅਸੀਂ ਇੱਕ ਧਰਨੇ ਵੱਲ ਹੋ ਜਾਂਦੇ ਆ, ਤੇ ਤੁਸੀਂ ਧਰਨਾ ਨਹੀਂ ਲਾਉਣਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤੇ ਇਹਨਾਂ ਨੇ ਲਿਖਤੀ ਰੂਪ 'ਚ ਦਿੱਤਾ ਸਾਨੂੰ, ਜਿਹੜੇ ਕਿ ਸਾਡੇ ਕੋਲ ਪ੍ਰੂਫ ਨੇ, ਕਿ ਸੀਸੀਟੀਵੀ ਕੈਮਰੇ ਦੇਖੇ ਜਾਣਗੇ, ਉਹਦੇ ਆਧਾਰ ਤੇ ਬਣਦੀ ਕਾਰਵਾਈ ਹੋਊਗੀ। ਬੇਟਾ ਫਿਰ ਇਹਨਾਂ ਨੇ, ਅਸੀਂ ਜਦੋਂ ਗਏ ਤਾਂ ਇਹਨਾਂ ਨੇ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਤੇ ਅਣਪਛਾਤਿਆਂ ਦੇ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ।
ਅਣਪਛਾਤਿਆਂ ਤੇ ਐਫ I R.
ਫਿਰ ਸੀਸੀਟੀਵੀ ਕੈਮਰੇ ਆ ਗਏ ਤਾਂ ਸੀਸੀਟੀਵੀ ਕੈਮਰੇ ਆ ਸੀਗੇ। ਜਦੋਂ ਮੈਂ ਮੈਂ ਔਰ ਮੇਰੇ ਹਸਬੈਂਡ ਔਰ ਸਾਡੇ ਬੇਟੀਆਂ ਨੇ ਅਸੀਂ ਜਦੋਂ ਜਾ ਕੇ ਦੇਖਿਆ ਤੇ ਇਹ ਮੁੰਡੇ ਆ ਜਿਹੜੇ, ਇਹ ਸਾਡੇ ਘਰ ਪਹਿਲਾਂ ਤੋਂ ਆਉਂਦੇ ਜਾਂਦੇ ਸੀ। ਇਹ ਦੋ ਦੋਸਤ ਮੇਰੇ ਵੱਡੇ ਬੇਟੇ ਦੇ ਆ ਇਹਨਾਂ 'ਚ, ਇਹ ਸਾਡੇ ਘਰ ਆਉਂਦੇ ਜਾਂਦੇ ਹੋਣ ਕਰਕੇ ਆ ਸੀ ਖੜੇ। ਤੇ ਇਹਨਾਂ ਨੂੰ ਅਸੀਂ ਸੀਸੀਟੀਵੀ ਕੈਮਰਿਆਂ 'ਚ ਮੈਂ ਉਹਦੀ ਕਹਤਾ ਹੈਰੀ ਆ, ਹਰਸ਼ਪ੍ਰੀਤ ਹੈਰੀ ਸਨ of Jagroop Singh, ਪਿੰਡ ਸੰਦੌੜ, ਜਗਰੂਪ ਸਿੰਘ ਹੱਡੀਆਂ ਦੇ ਡਾਕਟਰ ਆ ਇੱਕ, ਉਹਦਾ ਬੇਟਾ ਆ ਸੀ ਖੜਾ। ਤੇ ਨਾਲ ਇਹਦੇ ਹਰਸਿਮਰਨ ਪਿੰਡ ਰਾਮਾ ਚੱਕਰ, ਚੱਕਰ ਦੇ ਨਾਲ ਪਿੰਡ ਪੈਂਦਾ।
ਬੇਟਾ ਰਾਜਾ।
ਤੇ ਇਹ ਦੋਨੇ ਮੈਂ ਪਛਾਣ ਲਏ। ਤੇ ਨਾਲ ਇੱਕ ਇੱਥੇ ਆ ਬੇਟਾ, ਉਹ ਹੈਗਾ ਅਮਨਦੀਪ ਪਿੰਡ ਬਾਂਦਰ ਡੋਡ, ਉਹ ਵੀ ਇਹਨਾਂ ਦੇ ਨਾਲ ਹੈ। ਤੇ ਇੱਕ ਅਣਪਛਾਤਾ ਇਹਨਾਂ ਦੇ ਨਾਲ। ਮੈਂ ਇਹ ਪਛਾਣ ਲਏ। ਅਸੀਂ ਇਹਨਾਂ ਨੂੰ ਕਿਹਾ ਵੀ ਇਹ ਇਹ ਤਾਂ ਇਹਨਾਂ ਇਹੀ ਮੁੰਡੇ ਆ, ਮੇਰੇ ਬੇਟੇ ਨੂੰ ਲੈ ਕੇ ਜਾ ਰਹੇ ਆ। ਤੇ ਆ ਨਮਨ ਗਰਗ ਆ ਸੀਗਾ ਪਿੰਡ ਬਾਂਦਰ ਡੋਡ, ਅਮਨਦੀਪ ਆ ਜਿਹੜਾ ਅਮਨਦੀਪ ਦੇ ਵਾਈਟ ਸੂਟ ਪਾਇਆ, ਇਹੀ ਮੇਰੇ ਬੇਟੇ ਦੇ ਵਿਆਹ 'ਚ ਪਾਇਆ ਹੋਇਆ। ਅਸੀਂ ਬੇਟੇ ਦੇ ਵਿਆਹ ਦੀਆਂ ਵੀ ਫੋਟੋ ਲੈ ਕੇ ਗਏ, ਫੋਟੋਜ਼ ਲੈ ਕੇ ਗਏ, ਵੀਡੀਓ ਲੈ ਕੇ ਗਏ। ਅਸੀਂ ਆਖਿਆ ਤੁਸੀਂ ਦੇਖੋ, ਆ ਅਮਨਦੀਪ ਆ, ਪਿੰਡ ਬਾਂਦਰਾਂ, ਜ਼ਿਲ੍ਹਾ ਮੋਗਾ। ਤੇ ਇਹ ਪੁਲਿਸ ਨੇ ਸਾਡੀ ਇੱਕ ਵੀ ਨਹੀਂ ਸੁਣੀ ਤੇ ਐਫ ਆਈ ਆਰ ਦਰਜ ਨਹੀਂ ਕਰੀ। ਸੀਸੀਟੀਵੀ ਕੈਮਰੇ ਆਉਣ ਤੇ ਕਿਉਂ ਨਹੀਂ ਐਫ ਆਈ ਆਰ ਦਰਜ ਹੋਈ? ਉਸ ਤੋਂ ਬਾਅਦ ਸਾਨੂੰ ਪੂਰੀ ਜਦੋਜਹਿਦ ਇੱਕ ਸਾਲ ਤਿੰਨ ਮਹੀਨੇ ਬਾਅਦ ਇਹਦੀ ਕਹਿੰਦੇ ਫੇਰ ਸਾਨੂੰ ਲਾਰੇ ਲਾਉਣ ਲੱਗ ਗਏ।
ਮੈਂ ਜਿਹੜੇ ਜਿਹੜੇ ਸਕੂਟਰ ਤੇ ਇਹ ਜਾਂਦਾ ਹੋਇਆ ਅ, ਬੇਟਾ ਜ- ਬੇਟੇ ਦੀ ਡੈੱਡ ਬੋਡੀ ਮਿਲੀ ਹੈ, ਉਹ ਇਹੀ ਸਕੂਟਰ ਹੈ।
ਹਾਂਜੀ,
ਇਹ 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 ਸੀਸੀਟੀਵੀ ਫੁਟੇਜ 'ਚ ਆਇਆ ਹੋਇਆ।
ਨੌ ਪੰਤਾਲੀ ਤੇ ਰਾਤ ਨੂੰ।
ਇਸ ਦੇ ਪਿੱਛੇ ਕੌਣ ਬੈਠਾ ਜੀ?
ਇਹ ਦਿਆ ਸਿੰਘ ਮੇਰਾ ਬੇਟਾ ਬੈਠਾ ਮੂਹਰੇ, ਪ੍ਰਵੀਨ ਗਰਗ ਸਨ ਆਫ ਨਾ ਨਮਨ ਗਰਗ ਸਨ ਆਫ ਪ੍ਰਵੀਨ ਗਰਗ, ਵਾਸੀ ਜੀਰਕਪੁਰ, ਪੰਜ ਸੌ ਉਨਾਹਠ ਨੰਬਰ ਕੋਠੀ ਆ। ਇੱਥੇ ਇੱਕ ਕਸਟਮ ਅਧਿਕਾਰੀ ਆ, ਉਹਨੇ ਆਪਦੇ ਅਹੁਦੇ ਦੀ ਪੂਰੀ ਦੁਰਵਰਤੋਂ ਕੀਤੀ ਆ।
ਐਕਟਿਵਾ ਵੀ ਐਕਟਿਵਾ ਵੀ
ਆਹ ਸੀਗੀ ਉਹਦੀ, ਮੈਂ ਫੋਟੋ ਦਿਖਾਉਂਗੀ, ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ ਹੈਗਾ। ਆਹ ਸੀਗੇ ਪ੍ਰਵੀਨ ਗਰਗ, ਇਹਨਾਂ ਦੀ ਐਕਟਿਵਾ ਆ, ਇਹਦਾ ਬੇਟਾ ਚਲਾਉਂਦਾ ਆ, ਮੇਰਾ ਦਿਆ ਸਿੰਘ ਪਿੱਛੇ ਸਹੀ ਸਲਾਮਤ। ਨੌ ਪੰਤਾਲੀ ਰਾਤ, ਉਸ ਰਾਤ ਜਿਸ ਰਾਤ ਇਹ ਕਤਲ ਕਰਦੇ ਮੇਰੇ ਬੇਟੇ ਦਾ, ਇਹ ਪੂਰਾ ਨਹਾਤਾ ਧੋਤਾ ਪਰਫੈਕਟ ਜਾ ਰਿਹਾ। ਪਰ ਜਿਸ ਟਾਈਮ ਮੇਰਾ ਬੇਟਾ ਮਾਰਿਆ ਇਹਨਾਂ ਨੇ, ਉਸ ਟਾਈਮ ਮੇਰੇ ਬੇਟੇ ਦੀ ਟੀ-ਸ਼ਰਟ ਪੁੱਠੀ ਆ ਤੇ ਇੱਥੇ ਗਲੇ ਤੋਂ ਬਨੈਣ ਬਾਹਰ ਆ। ਕਿੱਥੇ ਫੋਟੋ ਦਿਓ।
ਇੱਥੇ ਫੋਟੋ ਪਈ ਆ, ਮੈਂ ਦਿਖਾਉਣੀ ਆ ਸੀ ਪਈ ਆ। ਦੇਖੋ ਜੀ, ਆਹੀ ਐਕਟਿਵਾ ਤੇ ਇਹਨਾਂ ਨੇ ਦੂਰੋਂ ਮਾਰ ਕੇ ਮੇਰਾ ਬੇਟਾ ਲੈ ਕੇ ਆਂਦਾ, ਆ ਐਕਟਿਵਾ ਤੇ ਪਾਇਆ, ਗਲੇ ਤੋਂ ਬਨੈਣ ਬਾਹਰ ਲਮਕਦੀ ਹੈ ਇਹਦੀ, ਟੀ-ਸ਼ਰਟ ਪੁੱਠੀ ਤੇ ਬਾਡੀ ਸਾਰੀ ਮਿੱਟੀ ਨਾਲ ਲਿਬੜੀ ਹੋਈ ਆ।
ਮੈਂ ਤੁਹਾਡਾ ਕਹਿਣ ਦਾ ਮਤਲਬ ਹੈ ਇਹਨੂੰ ਐਕਟਿਵਾ ਵਿੱਚ ਬਾਅਦ ਚੋਂ ਬਿਠਾਇਆ ਗਿਆ, ਮੈਂ ਮਰਡਰ ਕਰਕੇ ਇਹਨੂੰ ਐਕਟਿਵਾ ਦੇ ਉੱਤੇ।
ਹਾਂਜੀ, ਬਾਡੀ ਸ਼ਿਫਟ ਹੋਈ ਆ, ਇਹਨੂੰ ਮਾਰਿਆ ਕਿਤੇ ਹੋਰ ਆ ਤੇ ਲਿਆ ਕੇ ਇੱਥੇ ਪਾਇਆ ਗਿਆ। ਉਹ ਕਿਵੇਂ ਆ ਦੇਖੋ, ਇਹਨਾਂ ਦੇ ਰਸਤੇ 'ਚ ਇਹਨਾਂ ਨੇ ਇਹ ਐਕਟਿਵਾ ਤੇ ਹੀ ਲੈ ਕੇ ਆਏ ਆ ਡੈੱਡ ਨੂੰ ਵੀ। ਆਹ ਇਹਦਾ ਪੈਰ ਪੁੱਠਾ ਰਗੜਿਆ ਗਿਆ। ਫਿਰ ਇਹਨਾਂ ਨੇ ਆਹ ਦੇਖੋ ਨਹਿਰ ਕਿਨਾਰੇ ਲਿਆ ਕੇ ਐਕਟਿਵਾ ਖੜਾ ਕੇ ਸਟੈਂਡ ਲਾ ਕੇ ਮੇਰੇ ਬੇਟੇ ਨੂੰ ਪਾਇਆ। ਪੈਰ ਜਿਹੜੇ ਰਗੜੇ ਆ ਪੂਰੇ, ਉਹਨਾਂ ਇਹਦੇ ਨਹੁੰ ਵੀ ਛਿੱਲੇ ਹੋਏ ਸੀ ਪੈਰਾਂ ਦੇ ਤੇ ਇਹਦੀਆਂ ਚੱਪਲਾਂ ਸਾਫ਼ ਪਈਆਂ ਨੇ। ਤੇ ਆਹ ਦੇਖੋ, ਸਾਰੀ ਬਾਡੀ ਮਿੱਟੀ ਦੀ ਨਾਲ ਲਿਬੜੀ ਹੋਈ ਆ ਸਿਰ ਤੋਂ ਲਾ ਕੇ ਪੈਰਾਂ ਤੱਕ ਇਹਨਾਂ ਨੇ ਪਾਇਆ। ਪਰ ਪੁਲਿਸ ਚੰਗੀ ਤਰ੍ਹਾਂ ਜਾਣਦੀ ਆ ਕਿ ਇਹਦਾ ਕਤਲ ਹੋਇਆ, ਇਹਦੀ ਬਾਡੀ ਸ਼ਿਫਟ ਹੋਈ ਹੈ ਇੱਕ ਥਾਂ ਤੋਂ ਦੂਸਰੀ ਥਾਂ ਤੇ। ਚੰਗੀ ਤਰ੍ਹਾਂ ਜਾਣਦੇ ਹੋਣ ਕਰਕੇ ਵੀ ਸਾਨੂੰ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਪੰਜ ਸਾਲ ਤੋਂ। ਅਸੀਂ ਬਹੁਤ ਥੱਕ ਗਏ ਆ ਮਿੰਨਤਾਂ ਕਰ ਕਰਕੇ। ਜਿਸ ਆਫੀਸਰ ਦੇ ਕੇਸ ਲੱਗਦਾ, ਉਹਦੀਆਂ ਅਸੀਂ ਹੱਥ ਜੋੜ ਜੋੜ ਉਹਨੂੰ ਰੱਬ ਕਹਿ ਕਹਿ ਕੇ ਮਿੰਨਤਾਂ ਕਰਦੇ ਹਾਂ, ਤੁਸੀਂ ਸਾਡੇ ਰੱਬ ਹੋ, ਸਾਨੂੰ ਇਨਸਾਫ ਦਿਵਾਓ, ਸਾਡੇ ਰੱਬ ਹੋ ਤੁਸੀਂ। ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਪਰ ਵਿੱਚ ਅਸੀਂ ਜ਼ਿਆਦਾਤਰ ਪੁਲਿਸ ਦੀ ਗਲਤੀ ਨਹੀਂ ਕਵਾਂਗੇ, ਮੌਕੇ ਦੇ ਅਫਸਰਾਂ ਦੀ ਗਲਤੀ ਹੈ। ਬਾਅਦ ਵਿੱਚ ਜਿਨ੍ਹਾਂ ਕੋਲ ਕੇਸ ਆਇਆ, ਸਿਮਰਪ੍ਰੀਤ ਸੈ ਸ਼ਾਇਦ ਉਹਨਾਂ ਨਾਂ ਢੀਂਡਸਾ ਨੇ ਪਿੱਛੇ, ਸਾਨੂੰ ਢੀਂਡਸਾ ਸਰ ਜੀ ਦਾ ਪੂਰਾ ਪਤਾ ਪ੍ਰੋਪਰ, ਬਹੁਤ ਚੰਗੇ ਅਫਸਰ ਜਿਨ੍ਹਾਂ ਨੇ ਐਫ ਆਈ ਆਰ ਦਰਜ ਕਰੀ। ਉਹਨਾਂ ਨੇ ਨਾਰਕੋ ਲਿਖਿਆ ਵਿੱਚ, ਉਹਨਾਂ ਨੇ ਇੱਕ ਤਾਂ ਨਾਰਕੋ ਲਿਖਿਆ, ਇੱਕ ਸਾਲ ਤਿੰਨ ਮਹੀਨੇ ਬਾਅਦ ਫਿਰ ਵੀ ਐਫ ਆਈ ਆਰ ਦਰਜ ਹੋਈ ਆ ਜੀ। ਪੂਰੀ ਜੱਦੋ-ਜਹਿਦ ਦੇ ਤਾਂ ਡੀ ਜੀ ਪੀ ਤੋਂ ਅਸੀਂ ਇੰਨੇ ਚੰਡੀਗੜ੍ਹ ਗੇੜੇ ਕੱਢੇ, ਫਿਰ ਐਫ ਆਈ ਆਰ ਇੱਕ ਸਾਲ ਤਿੰਨ ਮਹੀਨੇ ਬਾਅਦ ਤਿੰਨ ਦਸੰਬਰ ਦੋ ਹਜ਼ਾਰ ਵੀਹ ਨੂੰ ਹੋਈ ਆ। ਚਾਰ ਮਹੀਨੇ ਬਾਅਦ ਮੁੰਡੇ ਅਰੈਸਟ ਕੀਤੇ, ਦੋ ਦਿਨ ਦਾ ਤਿੰਨ ਦਿਨ ਦਾ ਰਿਮਾਂਡ ਮਿਲਿਆ, ਜਿਹੜਾ ਕਿ ਮੁੰਡਿਆਂ ਨੂੰ ਹੱਥ ਤੱਕ ਨਹੀਂ ਲਾਇਆ ਪ੍ਰਮੋਦ ਐਸ ਐਚ ਓ ਨੇ। ਜਿਸ ਕਾਰਨ ਜੀ ਤੇਜਾ ਜੀ ਨੇ, ਸੰਦੀਪ ਬਡੇਰਾ ਡੀ ਐਸ ਪੀ ਨੇ ਹੱਥ ਤੱਕ ਨਹੀਂ ਲਾਇਆ, ਐਸ ਆਈ ਜਗਤਾਰ ਸਿੰਘ ਜੀ ਨੇ। ਤੇ ਉਨਾਨਵੇਂ ਦਿਨ ਤੇ ਚਲਾਨ ਪੇਸ਼ ਕਰਾਇਆ ਸੀ, ਅਰਪਿਤ ਸ਼ੁਕਲਾ ਜੀ ਦੇ ਪੇਸ਼ ਹੋਏ। ਤਿੰਨਾਂ ਦਾ ਪੈਂਡਿੰਗ ਰੱਖ ਕੇ ਚਲਾਨ ਪੇਸ਼ ਕਰਤਾ ਇਹਨਾਂ ਨੇ ਤੇ ਤਿੰਨਾਂ ਦੀ ਕਾਰਵਾਈ ਅਧੂਰੀ ਰੱਖਤੀ। ਜਿਹੜਾ ਮੁੱਖ ਮੁਲਜ਼ਮ ਆ ਨਮਨ ਗਰਗ ਹੈ, ਸਨ ਆਫ ਪ੍ਰਵੀਨ ਗਰਗ, ਇਹਦਾ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ। ਅਸੀਂ ਬਹੁਤ ਥੱਕ ਚੁੱਕੇ ਹਾਂ, ਅਸੀਂ ਅੱਕ ਚੁੱਕੇ ਹਾਂ ਇਸ ਗੱਲਾਂ ਤੋਂ, ਇਸ ਕਾਸੇ ਤੋਂ।
ਮੈਂ ਤੁਸੀਂ ਦੇਖੋ, ਇੱਕ ਮਾਂ-ਬਾਪ ਦੀ ਪੋਜੀਸ਼ਨ ਦੇਖੋ, ਜਿਹੜੇ ਕਿ ਪਿਛਲੇ ਪੰਜ ਸਾਲਾਂ ਤੋਂ ਜਿਨ੍ਹਾਂ ਦਾ ਆਪਣਾ ਬੇਟਾ ਚਲਾ ਗਿਆ, ਪੰਜ ਸਾਲਾਂ ਤੋਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਮੈਂ ਤੁਸੀਂ ਦੇਖੋ, ਮਤਲਬ ਕਿ ਅਕਤੂਬਰ ਉੱਨੀ ਚ ਮਰਡਰ ਹੁੰਦਾ, ਪਰ ਐਫ ਆਈ ਆਰ ਵੀਹ ਐਂਡ ਚ ਜਾ ਕੇ ਦਰਜ ਹੁੰਦੀ ਹੈ। ਤੁਸੀਂ ਦੇਖੋ, ਉਸ ਤੋਂ ਬਾਅਦ ਪੁਲਿਸ ਚਲਾਨ ਨਹੀਂ ਪੇਸ਼ ਕਰਦੀ। ਜਦੋਂ ਸੱਤ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੈ ਤਾਂ ਚਲਾਨ ਜਿਹੜਾ ਹੈ ਸਿਰਫ ਤਿੰਨ ਬੰਦਿਆਂ ਦੇ ਖਿਲਾਫ ਪੇਸ਼ ਕੀਤਾ ਜਾਂਦਾ, ਅਧੂਰਾ ਚਲਾਨ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਬਾਕੀਆਂ ਦੇ ਖਿਲਾਫ ਅੱਜ ਤੱਕ ਪੁਲਿਸ ਨੇ ਚਲਾਨ ਪੇਸ਼ ਨਹੀਂ ਕੀਤਾ, ਜਦ ਕਿ ਜਿਹੜੇ ਦਇਆ ਸਿੰਘ ਹੈ ਜਿਹਦਾ ਮਰਡਰ ਹੋਇਆ, ਉਸ ਦੇ ਮਾਪੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਹੁਣ ਮੁੱਖ ਮੰਤਰੀ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ। ਮੈਡਮ, ਕਿਸ ਤਰ੍ਹਾਂ ਮੰਗ ਕਰ ਰਹੇ ਹੋ?
ਮੈਂ ਹੱਥ ਜੋੜਦੀ ਹਾਂ ਭਗਵੰਤ ਮਾਨ ਜੀ, ਤੁਸੀਂ ਚੰਗੇ ਹੋ, ਮੈਂ ਕਹਿੰਦੀ ਹਾਂ ਕਿ ਤੁਸੀਂ ਚੰਗੇ ਹੋ। ਅਸੀਂ ਤੁਹਾਨੂੰ ਐਮਪੀ ਜਦੋਂ ਬਣੇ ਆ ਨਾ, ਉਦੋਂ ਵੀ ਤੁਹਾਨੂੰ ਅਸੀਂ ਵੇਖਦੇ ਰਹੇ ਹਾਂ ਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ, ਪਰ ਕੀਤਾ ਕੀ ਜਾਵੇ ਕਿ ਤੁਹਾਡੇ ਮੂਹਰੇ ਜਿਹੜੇ ਐਮਐਲਏ ਆ, ਸਾਡੀ ਸਰਬਜੀਤ ਕੌਰ ਬੀਬੀ ਮਾਣੂਕੇ ਆ ਨਾ, ਇਹ ਸਾਨੂੰ ਬਹੁਤ ਤੰਗ ਕਰ ਰਹੀ ਹੈ। ਮੈਂ ਇਹ ਮੈਂ ਇਹ ਡਰ ਕੇ ਨਹੀਂ ਕਹਿ ਰਹੀ, ਸਾਨੂੰ ਬੀਬੀ ਮਾਣੂਕੇ ਨੇ ਕਿਹਾ ਕਿ ਮੇਰੀ ਸਰਕਾਰ ਆ ਲੈਣ ਦਿਓ, ਮੈਂ ਇਨਸਾਫ ਦਵਾਉਂਗੀ। ਅੱਜ ਬੀਬੀ ਮਾਣੂਕੇ ਕਹਿੰਦੀ ਆ ਪਤਾ ਨਹੀਂ ਇਹਨਾਂ ਦਾ ਮੁੰਡਾ ਕੁਛ ਖਾ ਕੇ ਮਰ ਗਿਆ ਤੇ ਪਤਾ ਨਹੀਂ ਫਾਹਾ ਲੈ ਕੇ ਮਰ ਗਿਆ। ਮੈਂ ਉਹਨੂੰ ਪੁੱਛਿਆ, ਭੈਣੇ ਇਦਾਂ ਕਿਉਂ ਕਹਿ ਰਹੇ ਹੋ ਤੁਸੀਂ, ਜਦ ਕਿ ਮੇਰੇ ਬੇਟੇ ਦੀ ਗਲ ਦੀ ਹੱਡੀ ਸ਼ਰੇਆਮ ਟੁੱਟੀ ਹੋਈ ਆ, ਸ਼ਰੇਆਮ ਮੁੰਡੇ ਲੈ ਕੇ ਜਾ ਰਹੇ ਆ, ਦੱਸੋ ਸਾਨੂੰ ਕਿਵੇਂ ਇਨਸਾਫ ਮਿਲੂਗਾ? ਮੈਂ ਬੀਬੀ ਮਾਣੂਕੇ ਅੱਗੇ ਵੀ ਹੱਥ ਜੋੜਦੀ ਆ ਕਿ ਭੈਣੇ ਸਾਨੂੰ ਇਨਸਾਫ ਦਵਾ ਦੇ, ਸਾਨੂੰ ਇੰਨੇ ਧੱਕੇ ਨਾ ਖਵਾ, ਸਾਨੂੰ ਬਹੁਤ ਵੱਡੀ ਸੱਟ ਲੱਗੀ ਆ। ਬੀਬੀ ਮਾਣੂਕੇ ਦੀ ਇੰਟਰਵਿਊ ਕੀਤੀ ਆ ਸਿਮਰਨਜੀਤ ਮੱਕੜ ਸਾਹਿਬ ਨੇ, ਉਹਦੇ ਵਿੱਚ ਬੀਬੀ ਮਾਣੂਕੇ ਰੋਂਦੀ ਆ ਆਪਦੇ ਬ੍ਰਦਰ ਨੂੰ, ਉਹਦਾ ਉੱਨੀ ਸਾਲ ਦਾ ਬ੍ਰਦਰ, ਮਤਲਬ ਉਹਨੂੰ ਵਿਚਾਰੇ ਨੂੰ ਲੈ ਗਏ ਸੀਗੇ ਚੁਰਾਸੀ 'ਚ। ਮੈਂ ਇਹ ਕਹਿੰਦੀ ਆ ਬੀਬੀ ਮਾਣੂਕੇ, ਮੇਰੇ ਕੋਲ ਕੋਈ ਮਾਂ ਦੁਖਿਆਰੀ ਆ ਜੇ ਨਾ ਕਿ ਮੇਰਾ ਪੁੱਤ ਮਰ ਗਿਆ, ਮੈਂ ਉਹਦੀ ਪਹਿਲਾਂ ਸੁਣੂੰਗੀ ਕਿ ਇਹਨੂੰ ਦੁੱਖ ਲੱਗਾ, ਕਿ ਮੇਰਾ ਦੁੱਖ ਦੁੱਖ ਨਹੀਂ, ਜੇ ਤੈਨੂੰ ਇੱਕ ਆਪਣੇ ਬ੍ਰਦਰ ਦਾ ਦੁੱਖ ਆ ਨਾ ਤੇ ਮੇਰੇ ਪੁੱਤ ਨੂੰ ਇਦਾਂ ਨਾ ਕਹਿ ਪਤਾ ਨਹੀਂ ਕੀ ਖਾ ਕੇ ਮਰ ਗਿਆ ਕਿ ਫਾਹਾ ਲੈ ਕੇ ਮਰ ਗਿਆ। ਇਹਨੇ ਬੀਬੀ ਮਾਣੂਕੇ ਨੇ ਭਗਵੰਤ ਮਾਨ ਜੀ ਨੂੰ ਕਿਹਾ ਕਿ ਇਹ ਮੁੰਡਾ ਗਲਤ ਹੈ, ਮੁੰਡਾ ਮਾੜਾ ਸੀਗਾ। ਮੈਂ ਅੱਜ ਵੀ ਭਗਵੰਤ ਮਾਨ ਜੀ ਨੂੰ ਕਹਿੰਨੀ ਆ, ਬੇਟਾ ਸਾਡੇ ਬੇਟੇ ਦੇ ਪ੍ਰੂਫ ਦੇਖ ਲਾ, ਸਾਡੇ ਬੇਟੇ ਨੂੰ ਸ਼ਰੇਆਮ ਲਿਜਾ ਕੇ ਮਾਰਤਾ, ਇਹਦਾ ਬੇਟਾ ਵਿੱਚ ਆ ਪ੍ਰਵੀਨ ਗਰਗ ਦਾ, ਨਮਨ ਗਰਗ ਜੋ ਕਿ ਮੇਰੇ ਬੇਟੇ ਨੂੰ ਲੈ ਕੇ ਜਾ ਰਿਹਾ ਆ। ਬੈਠਾ ਮੇਰਾ ਬੇਟਾ ਨਹਾਤਾ ਧੋਤਾ ਨੌ ਪੰਤਾਲੀ ਤੇ ਰਾਤ ਨੂੰ ਆ, ਨਾਲ ਮੁੰਡੇ ਆ ਪੰਜ ਛੇ ਦੇ ਛੇ ਮੁੰਡੇ ਲੈ ਕੇ ਜਾ ਰਹੇ ਆ ਮੇਰੇ ਬੇਟੇ ਨੂੰ। ਅਸੀਂ ਇੱਕ ਦਹਾਈਆਂ ਪਾਉਣੇ ਆ, ਅਸੀਂ ਪੁਕਾਰਾਂ ਕਰਦੇ ਆ, ਥਾਂ ਥਾਂ ਠੋਕਰਾਂ ਧੱਕੇ ਖਾਂਦੇ ਆ। ਇੱਕ ਦੇ ਕੇਸ ਲੱਗ ਗਿਆ ਪੰਜ ਮਹੀਨੇ, ਦੂਸਰੇ ਦੇ ਲੱਗ ਗਿਆ, ਤੀਸਰੇ ਦੇ ਲੱਗ ਗਿਆ। ਪਰ ਜਿਹੜੇ ਅਫਸਰ ਬਾਅਦ ਚ ਆਏ ਆ ਨਾ, ਢੀਂਡਸਾ ਸਰ ਜੀ ਜਿਨ੍ਹਾਂ ਨੇ ਐਫ ਆਈ ਆਰ ਦਰਜ ਕਰੀ, ਬਹੁਤ ਚੰਗੇ ਆ। ਉਸ ਤੋਂ ਬਾਅਦ ਭੁਪਿੰਦਰ ਸਿੰਘ ਸਿੱਧੂ ਸਾਹਿਬ ਆਏ, ਉਹ ਕਹਿੰਦੇ ਨਿਰਾ ਪਰੀ ਗਲਤੀ ਆ ਪੁਲਿਸ ਦੀ, ਟਾਈਮ ਟੂ ਟਾਈਮ ਚਾਰਾਂ ਅਫਸਰਾਂ ਦੀ ਅਣਗਹਿਲੀ, ਡਾਕਟਰ ਦੀ ਅਣਗਹਿਲੀ। ਉਹਨਾਂ ਨੇ, ਉਹ ਬਹੁਤ ਚੰਗੇ ਅਫਸਰ ਆ ਭੁਪਿੰਦਰ ਸਿੰਘ ਸਿੱਧੂ ਸਾਹਿਬ, ਉਹਨਾਂ ਨੇ ਇੱਕ ਹਫ਼ਤੇ 'ਚ ਸਾਡੀ ਪੋਸਟਮਾਸਟਰ ਰਿਪੋਰਟ ਆ ਜਿਹੜੀ ਉਹ ਸਹੀ ਕਰਵਾਤੀ ਆ, ਐਸਫੈਕਸੀਆ ਯਾਨੀ ਕਿ ਇਹਦੀ ਦਮ ਘੁੱਟਣ ਦੀ ਰਿਪੋਰਟ ਲਿਖਾਈ ਆ ਪੰਜ ਡਾਕਟਰਾਂ ਨੂੰ ਬਿਠਾ ਕੇ, ਵੀ ਦੱਸੋ ਇੰਨੇ ਪ੍ਰੂਫ ਹੈ, ਇਹਨੂੰ ਹੋਇਆ ਕਿਉਂ, ਇਹਦਾ ਕਤਲ ਹੋਇਆ ਤੇ ਕਿਉਂ ਡਾਕਟਰ ਕੱਲੀ ਨੇ ਪੋਸਟਮਾਸਟਰ ਕੀਤਾ, ਮੋਨਿਕਾ ਸ਼ਰਮਾ ਨੇ ਕਿਉਂ ਕੱਲੀ ਨੇ ਕੀਤਾ, ਬੋਰਡ ਨੇ ਕਿਉਂ ਨਹੀਂ ਕੀਤਾ?
ਤਾਂ ਉਹਨਾਂ ਨੇ ਸਾਡੀ ਭੁਪਿੰਦਰ ਸਿੰਘ ਸਿੱਧੂ ਸਾਹਿਬ ਨੇ ਰਿਪੋਰਟ ਸਹੀ ਕਰਵਾ ਦਿੱਤੀ। ਉਸ ਤੋਂ ਬਾਅਦ ਨਰਿੰਦਰ ਭਾਰਗਵ ਜੀ ਇੱਕ ਗੁੱਡ ਅਫਸਰ ਹੈ। ਮੈਂ ਇਹ ਕਹਿੰਦੀ ਹਾਂ ਕਿ ਨਰਿੰਦਰ ਭਾਰਗਵ ਜੀ ਇੱਕ ਦਹਿਸ਼ਤ ਆ ਉਹਨਾਂ ਦੀ, ਉਹ ਬਹੁਤ ਗੁੱਡ ਹੈ। ਤੇ ਇੱਕ ਜੇ ਨਰਿੰਦਰ ਭਾਰਗਵ ਕੇਸ ਨਹੀਂ ਕੱਢ ਸਕਦੇ, ਹੋਰ ਕੌਣ ਕੱਢੂਗਾ? ਨਰਿੰਦਰ ਭਾਰਗਵ ਜੀ ਨੇ ਲਾਸਟ ਤੇ ਸਾਨੂੰ ਹੁਣ ਇਹ ਕਿਹਾ ਕਿ ਮੈਨੂੰ ਐਮ ਐਲ ਏ ਕਹਿ ਰਹੇ ਆ ਕਿ ਜਿਹੜਾ ਜਾਣ ਵਾਲਾ ਉਹ ਚਲਾ ਗਿਆ, ਇਹਨਾਂ ਮੁੰਡਿਆਂ ਨੂੰ ਬਚਾਓ। ਕਿਉਂ? ਜਾਣ ਵਾਲਾ ਕੌਣ ਸੀ ਉਹ ਸਾਨੂੰ ਪੁੱਛੋ, ਉਹ ਕੌਣ ਸੀਗਾ? ਇਹ ਛੇ ਛੇਆਂ ਦੇ ਘਰ ਬਚਾਓ, ਛੇ ਦੀ ਛਾਂ ਭਾਵੇਂ ਦਸ ਹੋਣ। ਮਰਡਰ ਕੀਤਾ, ਮਰਡਰ ਤਾਂ ਇੱਕ ਮਰਡਰ ਹੀ ਹੈ, ਕ੍ਰਾਈਮ ਤਾਂ ਇੱਕ ਕ੍ਰਾਈਮ ਆ ਨਾ, ਕਿਉਂ ਕੀਤਾ? ਅੱਜ ਅਸੀਂ ਰੁਲ ਗਏ। ਸਾਡਾ ਹੋਣਹਾਰ ਹੱਸਣ ਵਾਲਾ, ਸਦਾ ਹੱਸਣ ਵਾਲਾ ਮੇਰਾ ਦਿਆਲ ਸਿੰਘ ਉਰਫ ਕਿੰਗ, ਜਿਹਨੂੰ ਪਿੰਡ 'ਚ ਇੱਕ ਕਿੰਗ ਨਾਮ ਕਹਿੰਦੇ ਸੀਗੇ, ਜ਼ਿਆਦੇ ਹੱਸਣ ਵਾਲਾ, ਅੱਜ ਉਹ ਦੁਨੀਆ ਤੋਂ ਚਲਿਆ ਗਿਆ। ਉਹਦੇ ਦੁੱਖ ਦਾ ਸਾਨੂੰ ਪਤਾ ਨਾ ਕੀ ਆ, ਇਹ ਐਮ ਐਲ ਏ ਨੂੰ ਨਹੀਂ ਨਾ ਪਤਾ। ਮੈਂ ਭਗਵੰਤ ਮਾਨ ਜੀ ਪੁੱਤਰ, ਮੈਂ ਆਪਦੇ ਅੱਗੇ ਇੱਕ ਬੇਨਤੀ ਕਰਦੀ ਹਾਂ, ਰੈਸਟ ਇੱਕ ਮਿਹਨਤ ਕਰਦੀ ਹਾਂ, ਸਾਡੇ ਪ੍ਰੂਫ ਦੇਖ ਲਾ। ਅਗਰ ਬੇਟਾ ਤੁਹਾਨੂੰ ਲੱਗਿਆ ਨਾ ਦਿਆਲ ਸਿੰਘ ਗਲਤ ਆ, ਇਹਦੇ ਪੇਰੈਂਟਸ ਗਲਤ ਆ, ਸਾਨੂੰ ਸਮਝਾ ਦੀ, ਅਸੀਂ ਘਰੇ ਬਹਿ ਜਾਂਗੇ, ਅਸੀਂ ਠੋਕਰਾਂ ਨਾ ਖਾਵਾਂਗੇ ਦਰ ਦਰ ਦੀਆਂ। ਅਸੀਂ ਇਹ ਮਿਹਨਤ ਕਰਦੇ ਹਾਂ, ਤੁਸੀਂ ਸਾਨੂੰ ਜਾਣਦੇ ਹੋ ਬਹੁਤ ਚੰਗੀ ਤਰ੍ਹਾਂ ਭਗਵੰਤ ਮਾਨ ਜੀ ਕਿ ਇਹ ਦਿਆਲ ਸਿੰਘ ਦੇ ਮਦਰ ਤੇ ਫਾਦਰ ਹੈ, ਤੁਸੀਂ ਸਾਨੂੰ ਜਾਣਦੇ ਹੋ। ਬਸ ਮੈਂ ਇਹੀ ਇੱਕ ਮਿਹਨਤ ਕਰਦੀ ਹਾਂ। ਪਰ ਆਪਣੇ ਗੌਰਵ ਜਾਦਵ ਜੀ ਡੀ ਜੀ ਪੀ ਅੱਗੇ ਵੀ ਇੱਕ ਮੈਂ ਮਿਹਨਤ ਕਰਦੀ ਹਾਂ, ਮੈਂ ਹੱਥ ਜੋੜਦੀ ਹਾਂ, ਸਾਨੂੰ ਇਨਸਾਫ ਦਵਾ ਦੇ। ਸਾਨੂੰ ਇਹਨਾਂ ਦਾ ਇਹ ਸਾਨੂੰ ਆਫਰਾਂ ਦਿੰਦੇ ਆ, ਪੈਸਾ ਲੈ ਲਓ, ਇੰਨੇ ਪੈਸੇ ਲੈ ਲਓ, ਜਿੰਨੀ ਜਿੰਨੀ ਹੈਸੀਅਤ ਮੁਤਾਬਕ ਸਾਨੂੰ ਆਫਰਾਂ ਦਿੰਦੇ ਆ, ਅਸੀਂ ਨਹੀਂ ਪੈਸਾ ਲੈਣਾ, ਸਾਨੂੰ ਓਨਲੀ ਸੱਚਾਈ ਚਾਹੀਦੀ ਆ ਕਿ ਕਿਉਂ ਕੀ ਇੰਨਾ ਕੁਛ ਕਰਨਾ ਕਿਉਂ ਪਿਆ। ਇਹ ਮੇਰੇ ਬੇਟੇ ਨੂੰ ਕਹਿੰਦੇ ਆ ਦੋ ਦਿਨ, ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਇਹ ਆਪੋ ਆਪਣੇ ਘਰੇ ਜਾਂਦੇ ਆ ਤੇ ਫਿਰ ਆਉਂਦੇ ਕਿਉਂ ਆ ਰਾਤ ਨੂੰ? ਉਸ ਰਾਤ ਇਕੱਠੇ ਹੋਏ ਆ, ਪੰਜ ਮੁੰਡੇ ਇੱਕ ਥਾਂ ਤੇ ਇਕੱਠੇ ਹੋਏ ਆ। ਨਮਨ ਗਰਗ ਮੇਰੇ ਬੇਟੇ ਨੂੰ ਬਿਠਾ ਕੇ ਲੈ ਕੇ ਆ ਰਿਹਾ। ਪਹਿਲੀ ਗੱਲ ਪੁਲਿਸ ਦੀ ਇਹ ਅਣਗਹਿਲੀ ਹੈ। ਕੈਮਰਿਆਂ ਬਾਰੇ ਦੱਸਿਓ, ਕੈਮਰਿਆਂ ਬਾਰੇ, ਕੈਮਰੇ ਕਿਉਂ ਨਹੀਂ ਲਵਾਏ?
ਇਹ ਮਤਲਬ ਕਿ ਇੱਕ ਮਾਂ-ਬਾਪ, ਤੁਸੀਂ ਦੇਖੋ, ਬਾਰ-ਬਾਰ ਗੁਹਾਰ ਲਗਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਨੂੰ ਗੁਹਾਰ ਲਗਾ ਰਹੇ ਨੇ, ਪੰਜਾਬ ਦੇ ਪੁਲਿਸ ਦੇ ਡੀਜੀਪੀ ਨੂੰ ਗੁਹਾਰ ਲਗਾ ਰਹੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਔਰ ਇਹ ਅੱਜ ਦੀ ਗੁਹਾਰ ਨਹੀਂ ਆ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਗੁਹਾਰ ਲਗਾ ਰਹੇ ਨੇ ਕਿ ਸਿਰਫ ਇਹ ਇਹਨਾਂ ਦੀ ਇੱਕੋ ਹੀ ਡਿਮਾਂਡ ਆ ਕਿ ਇਹਨਾਂ ਨੂੰ ਇਨਸਾਫ ਚਾਹੀਦਾ, ਕਿਉਂਕਿ ਤੁਸੀਂ ਦੇਖੋ ਉੱਨੀ ਚ ਮਰਡਰ ਹੋਇਆ, ਵੀਹ ਚ ਜਾ ਕੇ ਐਫ ਆਈ ਆਰ ਹੋਈ ਔਰ ਹਾਲੇ ਤੱਕ ਤਿੰਨ ਬੰਦਿਆਂ ਦੇ ਖਿਲਾਫ ਜਿਹੜੇ ਆ ਜ- ਚਲਾਨ ਪੇਸ਼ ਹੋਇਆ, ਬਾਕੀਆਂ ਦੇ ਖਿਲਾਫ ਚਲਾਨ ਵੀ ਨਹੀਂ ਪੇਸ਼ ਹੋਇਆ। ਇਹ ਪੁਲਿਸ ਦੀ, ਪੰਜਾਬ ਪੁਲਿਸ ਦੀ ਕਾਰਿਆ ਪ੍ਰਣਾਲੀ ਆ ਜਿਸ ਦੇ ਉੱਤੇ ਸਵਾਲ ਕਈ ਖੜੇ ਹੁੰਦੇ ਨੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।